ਪੁਲਿਸ ਨੇ ਆ ਕੇ ਸਾਡੇ ਤੇ ਲਾਠੀ ਚਾਰਜ ਕਰਤਾ। ਅੱਗੇ 10 ਫੁੱਟ ਨਾਲਾ ਸੀਗਾ ਡੂੰਘਾ, ਉਹਦੇ ਵਿੱਚ ਅਸੀਂ ਡਿੱਗ ਗਏ। ਉੱਪਰੋਂ ਸਾਡੇ ਤੇ ਪੁਲਿਸ ਨੇ ਡਾਂਗਾਂ ਮਾਰੀਆਂ ਨੇ। ਜਿਹੜਾ ਅਸੀਂ ਨਾ 1984 ਦਾ ਦੌਰ ਨਹੀਂ ਦੇਖਿਆ, ਪਰ ਅਸੀਂ ਹੁਣ ਦੇਖ ਰਹੇ ਹਾਂਗੇ।
ਜਿੱਥੇ ਪਹਿਲਾਂ 3 ਲੱਖ ਮਾਰਤਾ, 8 ਲੱਖ ਨਸ਼ਿਆਂ ਨਾਲ ਮਾਰਤਾ, ਹੋਰ ਮਰ ਜਾਂਗੇ ਯਾਰ ਅਸੀਂ।
ਉਰੇ ਆਇਆ ਤਾਂ ਫਿਰ ਐਂ ਲਾਲਾ ਵੀ ਸਿਰ ਦੇ ਵੀ ਸਕਦੇ ਆ, ਕੁਝ ਵੀ ਹੋ ਜੇ, ਕੋਈ ਟੈਨਸ਼ਨ ਨਹੀਂ ਹੈਗੀ ਸਾਨੂੰ, ਕੋਈ ਫਿਕਰ ਨਹੀਂ।
ਕਹਿੰਦੇ ਨਹੀਂ, ਅੱਜ ਨਹੀਂ ਮੱਥਾ ਟੇਕ ਸਕਦੇ ਤੁਸੀਂ। ਅੱਖਾਂ ਭਰਾਂਗਾ ਬਾਈ ਉੱਥੇ। ਮੈਂ ਕਿਹਾ ਇਹ ਸਰਕਾਰ ਮੱਥੇ ਟੇਕਣ ਤੋਂ ਵੀ ਰੋਕ ਰਹੇ ਆ। ਅਸੀਂ ਆਖਿਆ ਵੀ ਅਸੀਂ ਅੰਮ੍ਰਿਤ ਛਕਾਉਣਾ ਫਿਰ ਮੁੰਡੇ ਨੂੰ ਆਖਿਆ, ਤੇ ਕਹਿੰਦੇ ਨਹੀਂ ਨਹੀਂ, ਅੱਜ ਨਹੀਂ ਆਣਾ ਤੁਸੀਂ, ਕੱਲ ਨੂੰ ਜਾਇਓ ਕਹਿੰਦੇ।
ਸੀਟ ਬੈਲਟ ਨਹੀਂ ਦੇਖਦੇ, ਨਾ ਕਾਗਜ਼ ਪੱਤਰ ਦੇਖਣ, ਪੱਗ ਦੇਖਣਗੇ ਵੀ ਪੱਗ ਤਾਂ ਲਾਹ ਲਓ। ਇੰਨਾ ਬੁਰਾ ਹਾਲ ਹੋਇਆ ਪਿਆ।
50 ਕਿਲੋਮੀਟਰ ਪਿੰਡਾਂ ਵਿੱਚ ਦੀ ਆਏ ਆ ਬਾਈ ਅਸੀਂ, ਪਾਤੜਾਂ ਰੋਕੇ ਗਏ, ਦਿੜਬਾ ਰੋਕੇ ਗਏ, ਪਿੰਡਾਂ ਵਿੱਚ ਦੀ ਸ਼ਾਰਟ ਚ।
ਸੰਗਰੂਰ ਦੇ ਵਿੱਚ ਵੱਡਾ ਇਕੱਠ ਹੋ ਚੁੱਕਿਆ ਹੈ। ਬੇਸ਼ੱਕ ਰੋਕਾਂ ਟੋਕਾਂ ਹਜ਼ਾਰਾਂ ਰਹੀਆਂ, ਪਰ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਦੇ ਬਿਲਕੁਲ ਵਿੱਚ ਪਹੁੰਚ ਚੁੱਕਿਆ। ਮੇਨ ਹਾਈਵੇ ਦੇ ਉੱਤੇ ਧਰਨਾ ਲੱਗਿਆ ਹੈ। ਇੱਕ ਨੌਜਵਾਨ ਦੀ ਜਿਹੜੀ ਆ ਉਹ ਕਾਫੀ ਪੁਲਿਸ ਨਾਲ ਝੜਪ ਦੇ ਵਿੱਚ ਉਹਦੇ ਕਾਫੀ ਉਹਦੀ ਕੁੱਟਮਾਰ ਵੀ ਹੋਈ ਹੈ ਤੇ ਉਹਦੇ ਕੱਪੜੇ ਵਗੈਰਾ ਵੀ ਪਾਟੇ ਆ। ਗੱਲਬਾਤ ਕਰਦੇ ਆ, ਕਿੱਥੇ ਤੁਹਾਡੇ ਨਾਲ ਸਾਰਾ ਕਿੱਥੇ ਵਾਪਰਿਆ ਜੀ?
ਬਾਈ ਜੀ, ਅਸੀਂ ਤਾਂ ਚੌਂਕ ਤੋਂ ਇੱਧਰੋਂ ਆ ਰਹੇ ਸੀਗੇ ਤੇ ਉੱਥੋਂ 40-50 ਬੰਦੇ ਸੀਗੇ, ਪਿੱਛੋਂ ਪੁਲਿਸ ਨੇ ਆ ਕੇ ਸਾਡੇ ਤੇ ਲਾਠੀ ਚਾਰਜ ਕਰਤਾ। ਉਦੋਂ ਅਸੀਂ ਜਦੋਂ ਟੱਪਣ ਲੱਗਿਆ ਵੀ ਜਾਨ ਬਚਾ ਕੇ ਇੱਥੇ ਬਾਈ ਲੱਖੇ ਕੋਲੇ ਪਹੁੰਚਦੇ ਸੀਗੇ। ਅੱਗੇ 10 ਫੁੱਟ ਨਾਲਾ ਸੀਗਾ ਡੂੰਘਾ, ਉਹਦੇ ਵਿੱਚ ਅਸੀਂ ਡਿੱਗ ਗਏ। ਉੱਪਰੋਂ ਸਾਡੇ ਤੇ ਪੁਲਿਸ ਨੇ ਡਾਂਗਾਂ ਮਾਰੀਆਂ ਨੇ। ਉੱਥੋਂ ਅਸੀਂ ਫੇਰ ਵੀ ਭੱਜਦੇ ਭਜਾਉਂਦੇ, ਮੇਰੀ ਦਸਤਾਰ ਵੀ ਲੈ ਗਈ, ਪਰ ਮੈਂ ਦਸਤਾਰ ਨਹੀਂ ਛੱਡ ਕੇ ਭੱਜਿਆ। ਉੱਥੋਂ ਦਸਤਾਰ ਚੱਕ ਕੇ ਆਪਦੀ ਧੋ ਕੇ ਬੰਨ੍ਹ ਕੇ ਫੇਰ ਵੀ ਬਾਈ ਲੱਖੇ ਕੋਲੇ ਪਹੁੰਚਿਆਂਗੇ।
ਤੁਸੀਂ ਕਿਹਾ ਨਹੀਂ ਕਿਉਂ ਡਾਂਗਾਂ ਕਿਉਂ ਮਾਰੇ ਨੇ ਤਾਂ? ਹਾਂ।
ਵੀ ਸ਼ਾਂਤਮਈ ਪ੍ਰਦਰਸ਼ਨ ਕਰਨ ਆਇਆ। ਸਵੇਰ ਦੇ 9:30 ਵਜੇ ਉੱਥੇ ਵੀ ਕੀਤਾ, ਉੱਥੇ ਵੀ ਸਾਡੇ ਪਿੱਛੇ ਪੁਲਿਸ ਨੇ ਬਹੁਤ ਤਸ਼ੱਦਦ ਕੀਤਾ। ਉੱਥੋਂ ਵੀ ਅਸੀਂ ਭੱਜ ਭੱਜ ਕੇ ਆਪਦੀ ਜਾਨ ਬਚਾਈ। ਉੱਥੇ ਆ ਕੇ ਸਾਡੇ ਤੇ ਫਿਰ ਪਿੱਛੋਂ ਪੁਲਿਸ ਨੇ 10-15 ਗੱਡੀਆਂ ਆਈਆਂ, ਸਾਡੇ ਤੇ ਲਾਠੀ ਚਾਰਜ ਕਰਤਾ। ਅਸੀਂ ਇੱਥੇ ਬਾਈ ਕੋਲੇ ਪਹੁੰਚ ਰਹੇ ਸੀਗੇ।
ਪਿੰਡ ਕਿਹੜਾ ਤੁਹਾਡਾ?
ਪਿੰਡ ਸ਼ਾਹਪੁਰ ਕਲਾਂ ਚੀਮਿਆਂ ਕੋਲ।
ਤੁਸੀਂ ਕੀ ਲੱਗਦਾ ਤੁਹਾਨੂੰ ਵੀ ਸਰਕਾਰ ਤਾਂ ਕਹਿੰਦੀ ਸੀ ਵੀ ਕੋਈ ਅਜਿਹਾ ਕੰਮ ਹੋ ਨਾ, ਲਾਠੀ ਚਾਰਜ ਹੋ ਹੀ ਨਹੀਂਗਾ?
ਨਹੀਂ ਬਾਈ ਜੀ, ਤੁਹਾਡੇ ਸਾਹਮਣੇ ਹੀ ਹੋ ਰਿਹਾ ਜੋ ਕੁਛ ਦੇਖ ਰਹੇ ਹੋ ਤੁਸੀਂ। ਸਵੇਰੇ ਮੇਰੀ ਗੁਰਦੁਆਰਾ ਸਾਹਿਬ ਡਿਊਟੀ ਸੀ, ਪਰ ਮੈਂ ਫੇਰ ਵੀ ਬਾਈ ਭਾਨੇ ਸਿੱਧੂ ਦੇ ਹੱਕ ਵਿੱਚ ਪਹੁੰਚਾਂਗਾ ਤੇ ਮੈਂ ਡਿਊਟੀ ਦੀ ਸੈਟਿੰਗ ਕਰਤੀ। ਮੈਂ ਕਿਹਾ ਵੀ ਪੁਲਿਸ ਨੇ ਮੈਨੂੰ ਚੱਕਣਾ ਤਾਂ ਹੈਗੀ ਆ, ਡਾਂਗਾਂ ਵੀ ਪੈਣਗੀਆਂ, ਜੋ ਵੀ ਹੋਊਗਾ ਸਾਡੇ ਨਾਲ, ਜੋ ਮਰਜ਼ੀ ਹੋਵੇ, ਪਰ ਅਸੀਂ ਬਾਈ ਦੇ ਹੱਕ ਦੇ ਵਿੱਚ ਖੜ੍ਹੇ ਹਾਂ। ਇਹਨੂੰ ਰਿਹਾ ਕਰਨਾ ਹੀ ਪਊਗਾ ਸਰਕਾਰ ਨੂੰ।
ਲੱਗਦਾ ਸੀ ਇਹ ਸਰਕਾਰ ਇਦਾਂ ਦਾ ਕੁਝ ਕਰੂਗੀ? ਇਹੀ ਕਹਿੰਦੀ ਵੀ ਡਾਂਗਾਂ ਵੀ ਨਹੀਂ ਪੈਣੀਆਂ, ਸਾਡੇ ਰਾਜ 'ਚ ਧਰਨੇ ਵੀ ਨਹੀਂ ਲੱਗਣੇ, ਸਭ ਕੁਝ ਖਤਮ ਕਰ ਦਾਂਗੇ, ਆਮ ਲੋਕਾਂ ਦੀ ਸਰਕਾਰ ਆ, ਸੱਥਾਂ ਤੋਂ ਚੱਲਿਆ ਕਰੂ। ਲੱਗਦਾ ਉਹ ਕੁਝ ਹੋਇਆ ਬਾਈ?
ਨਹੀਂ ਬਾਈ ਜੀ, ਤੁਹਾਡੇ ਸਾਹਮਣੇ ਆ। ਜਿਹੜਾ ਅਸੀਂ ਨਾ 1984 ਦਾ ਦੌਰ ਨਹੀਂ ਦੇਖਿਆ, ਪਰ ਅਸੀਂ ਹੁਣ ਦੇਖ ਰਹੇ ਹਾਂਗੇ। ਉਦੋਂ ਕਹਿੰਦੇ ਸੀਗੇ ਵੀ ਇੰਨਾ ਕੁਛ ਹੋਇਆ, ਪਰ ਉਹ ਸਾਡੇ ਹੁਣ ਦੇ ਸਾਡੀ ਉਮਰ ਦੇ ਵਿੱਚ ਅਸੀਂ ਦੇਖ ਚੁੱਕੇ ਆਂਗੇ ਜੋ ਉਦੋਂ ਹੋਇਆ।
ਕਿਵੇਂ ਖੁਸ਼ ਹੋ ਜਿਹੜੀ ਸਰਕਾਰ ਹੈ ਹੁਣ?
ਨਹੀਂ ਜੀ, ਖੁਸ਼ ਨਹੀਂ। ਅਸੀਂ ਮੰਡੀ ਡੱਬਵਾਲੀ ਤੋਂ ਆਏ ਆ। ਅਸੀਂ ਰਾਹ 'ਚ ਵੀ ਇਹਨਾਂ ਨੂੰ ਕਿਹਾ ਵੀ ਸਾਨੂੰ ਜਾਣ ਦਿਓ, ਸਾਨੂੰ ਰੋਕਿਆ ਗਿਆ ਤੇ ਕਹਿੰਦੇ ਕਿੱਧਰ ਜਾਣਾ? ਅਸੀਂ ਆਖਿਆ ਸੀ ਵੀ ਆਪਣੇ ਉਹ ਗੁਰੂ ਘਰ ਜਾਣਾ ਹੈ ਅੱਗੇ। ਕਹਿੰਦੇ ਨਹੀਂ, ਅੱਜ ਨਹੀਂ ਮੱਥਾ ਟੇਕ ਸਕਦੇ ਤੁਸੀਂ। ਅੱਖਾਂ ਭਰਾਂਗਾ ਬਾਈ ਉੱਥੇ। ਮੈਂ ਕਿਹਾ ਇਹ ਸਰਕਾਰ ਮੱਥੇ ਟੇਕਣ ਤੋਂ ਵੀ ਰੋਕ ਰਹੇ ਆ। ਅਸੀਂ ਆਖਿਆ ਵੀ ਅਸੀਂ ਅੰਮ੍ਰਿਤ ਛਕਾਉਣਾ ਫਿਰ ਮੁੰਡੇ ਨੂੰ ਆਖਿਆ, ਤੇ ਕਹਿੰਦੇ ਨਹੀਂ ਨਹੀਂ, ਅੱਜ ਨਹੀਂ ਆਣਾ ਤੁਸੀਂ, ਕੱਲ ਨੂੰ ਜਾਇਓ ਕਹਿੰਦੇ। ਤੇ ਬਈ ਹੁਣ ਇੰਨਾ ਹੋ ਰਿਹਾ ਵੀ ਇਹ ਗੁਰੂ ਘਰਾਂ 'ਚ ਮੱਥੇ ਟੇਕਣ ਤੋਂ ਵੀ ਰੋਕ ਰਹੇ ਆਪਾਂ ਨੂੰ, ਤੇ ਇਹਦੇ ਤੋਂ ਮਾੜੀ ਗੱਲ ਆਪਣੇ ਪੰਜਾਬ ਲਈ ਹੋਰ ਕੀ ਹੋ ਸਕਦੀ ਹੈ ਬਾਈ?
ਇਹ ਹੋ ਸਕਦੀ ਹੈ। ਇਹ ਸਰਕਾਰ ਤਾਂ ਆਮ ਲੋਕਾਂ ਦੀ ਸਰਕਾਰ ਸੀ ਲੱਗ ਰਿਹਾ।
ਨਹੀਂ ਬਾਈ, ਬਾਹਲੀ ਖਾਸ ਹੈ ਇਹ ਤਾਂ। ਮੈਂ ਨਾ ਇਹ ਤੋਂ ਖਾਸ ਸਰਕਾਰ ਹੀ ਨਹੀਂ ਦੇਖੀ।
ਬਾਦਲ ਕੇ ਵਧੀਆ ਕਹਾ ਗਏ ਬਈ ਇਹਨਾਂ ਨੂੰ ਤਾਂ ਹੁਣ ਹੈ ਕਾਂਗਰਸ ਵਧੀਆ ਕਹਾ ਗਈ ਬਈ। ਹਾਂ, ਬਾਕੀ
ਅੱਜ ਕਿਵੇਂ ਦੇਖਦੇ ਵੀ ਰੋਕ ਰਹੇ ਆ ਕੋਠੀ ਦੇ ਵਿੱਚ, ਕੋਠੀ ਸਾਹਮਣੇ ਜਾਣਾ ਸੀ, ਪਹਿਲੀ ਰੋਕ ਲਿਆ।
ਬਹੁਤ ਗਲਤ ਗੱਲ ਆ ਬਈ, ਇਹ ਬਹੁਤ ਗਲਤ ਗੱਲ ਆ ਬਈ ਇਹਨਾਂ ਦੀ।
ਬਾਈ ਧੱਕਾ ਹੋ ਰਿਹਾ
ਹੋਣਾ ਚਾਹੀਦਾ
ਬਾਈ, ਪਿੰਡਾਂ ਤੋਂ ਨਹੀਂ ਆਣ ਦਿੱਤਾ।
ਸਰੇਆਮ ਯਾਰ, ਠੀਕ ਹੈ। ਹੁਣ ਲੋਕ ਇੰਨੇ ਇਕੱਠੇ ਹੋ ਕੇ ਪਤਾ ਕਿਵੇਂ ਕਿ ਬਹੁਤ ਮੁਸ਼ਕਿਲ ਨਾਲ ਆਏ ਨੇ ਉੱਥੇ, ਲੱਖਾ ਬਾਈ ਵੀ ਦੱਸਦਾ ਸੀਗਾ, ਠੀਕ ਹੈ, ਪਤਾ ਨਹੀਂ ਕਿਵੇਂ ਕਿਵੇਂ ਆਏ ਨੇ ਉਹ, ਕੋਈ ਬਾਣਾ ਵਿੱਚ ਦੀ, ਕੋਈ ਕਿਵੇਂ, ਠੀਕ ਹੈ। ਵੀ ਉਰੇ ਫੇਰ ਵੀ ਲੋਕ ਪਹੁੰਚੇ ਨੇ ਉਰੇ ਯਾਰ, ਜੇ ਦੁਖੀ ਨੇ ਲੋਕ ਤਾਂ ਇੰਨਾ ਇਕੱਠ ਹੋਇਆ, ਠੀਕ ਹੈ। ਨਹੀਂ ਕਿਹਨੂੰ ਲੋੜ ਆ ਬਾਈ, ਲੋਕਾਂ ਨੂੰ ਬਥੇਰੇ ਕੰਮ ਨੇ ਆਪਦੇ ਘਰ ਦੇ। ਉਰੇ ਫੇਰ ਤਾਂ ਇੰਨਾ ਇਕੱਠ ਹੋਇਆ ਜੇ ਲੋਕ ਦੁਖੀ ਨੇ।
ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਖੁਸ਼ਹਾਲ ਆ ਪੰਜਾਬ, ਮੇਰੇ ਤਾਂ ਪ੍ਰਜਾ ਖੁਸ਼ੀ ਬਹੁਤ ਆ।
ਹਾਲ ਹੈ ਬਾਈ, ਬਹੁਤ ਬੁਰਾ ਹਾਲ ਹੈ।
ਮੇਰੀ ਗੱਲ ਸੁਣੋ,
ਉਹਨਾਂ ਦੇ ਚੁਟਕਲਿਆਂ 'ਚ ਖੁਸ਼ਹਾਲ ਆ ਵੀਰੇ।
ਆ ਬਾਈ ਮੇਰੇ ਨਾਲ ਗੱਲ ਕਰਦਾ ਸੀ, ਕਹਿੰਦਾ ਯਾਰ ਮਲੇਰਕੋਟਲੇ ਬਸਤੀ, ਧੂਰੀ ਬਸਤੀ, ਸੰਗਰੂਰ ਬਸਤੀ, ਸੁਨਾਮ ਬਸਤੀ, ਸਰੇਆਮ ਚਿੱਟਾ ਵਿਕ ਰਿਹਾ।
ਸੁਨਾਮ ਬਸਤੀ ਚਿੱਟਾ ਸਰਿਆ
ਕਾਹਦਾ ਬਾਈ ਰੰਗਲਾ ਪੰਜਾਬ ਆ ਹੈ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਨਸ਼ੇ ਨੂੰ ਛਡਾਉਂਦਾ, ਮਤਲਬ ਮੈਂ ਅੰਮ੍ਰਿਤਪਾਲ ਲਾ ਲਓ ਜਿਹੜਾ ਉਹ ਡਿਬਰੂਗੜ੍ਹ ਜੇਲ੍ਹ 'ਚ ਮਾਰਿਆ, ਠੀਕ ਹੈ, ਤੇ ਝੋਟਾ ਲਾ ਲਓ, ਇੱਕ ਸੀਰਾ ਢਿੱਲੋਂ ਉਹਦੇ ਨਾਲ ਮੁੰਡਾ ਹਨਾ, ਉਹ ਕੈਪਸੂਲ ਜੇ ਉਹ ਫੜਦੇ, ਤੇ ਉਹ ਬਾਈ ਹੁਣ ਜਿਹੜਾ ਰੋਕਦਾ ਉਹਨਾਂ ਦੇ ਪਰਚੇ ਨੇ। ਫਿਰ ਇਹ ਮਤਲਬ ਇਹ ਤਾਂ ਇਹੀ ਚਾਹੁੰਦੇ ਨੇ ਸਰੇਆਮ ਵੀ ਪੰਜਾਬ ਖਰਾਬ ਹੋ ਜੇ, ਖਤਮ ਹੋ ਜੇ,
ਇਹ ਕਾਹਦਾ ਰੰਗਲਾ ਪੰਜਾਬ
ਬਈ। ਇੱਕ ਗੱਲ ਹੋਰ ਬਈ, ਹਿੰਦੂਆਂ ਦੀਆਂ ਗੱਡੀਆਂ ਮੰਨ ਲਾ ਆਪਾਂ ਨਹੀਂ ਕਹਿੰਦੇ ਹਿੰਦੂ ਭਾਈ ਨਹੀਂ ਹੈਗਾ, ਸਾਰੇ ਆਪਣੇ ਭਾਈ ਆ, ਪਰ ਜਿਹੜੇ ਮੋਨੇ ਸੀ ਬਈ ਉਹਨਾਂ ਨੂੰ ਸ਼ਰੇਆਮ ਟੱਪਣ ਦਿੱਤਾ।
ਇਹਦਾ ਪੰਜਾਬ ਨੂੰ ਖਤਮ ਕਰ ਰਹੇ ਹੋ।
ਅਸੀਂ ਆਖਿਆ ਸਾਨੂੰ ਕਿਉਂ ਰੋਕਿਆ? ਕਹਿੰਦੇ ਤੁਹਾਡੇ ਚਾਰਾਂ ਦੇ ਸਿਰਾਂ ਤੇ ਪੱਗਾਂ, ਕਹਿੰਦੇ ਤੁਹਾਨੂੰ ਤਾਂ ਰੋਕਿਆ ਬਈ।
ਕਹਿੰਦੇ ਸੀਟ ਬੈਲਟ ਨਹੀਂ ਦੇਖਦੇ ਨਾ ਕਾਗਜ਼ ਪੱਤਰ ਦੇਖਣ, ਪੱਗ ਦੇਖਣਗੇ ਵੀ ਪੱਗ ਤਾਂ ਲਾ ਲਓ ਬਸ, ਇੰਨਾ ਬੁਰਾ ਹਾਲ ਹੋਇਆ ਪਿਆ।
ਪੱਗ ਦੇ ਨਾਲ ਲਾਇਸੈਂਸ ਪੱਗ ਦੇਖਣ
50 ਕਿਲੋਮੀਟਰ ਪਿੰਡਾਂ ਵਿੱਚ ਦੀ ਆਇਆ ਬਾਈ ਅਸੀਂ, ਪਾਤੜਾਂ ਰੋਕੇ ਗਏ, ਦਿੜਬਾ ਰੋਕੇ ਗਏ, ਪਿੰਡਾਂ ਵਿੱਚ ਦੀ ਸ਼ਾਰਟ ਚ ਬਾਈ ਪੁੱਛਦੇ ਸਮਝਾਉਂਦੇ ਸੀ ਸਾਨੂੰ ਪੁਲਿਸ ਵਾਲੇ, ਇਹ ਕੀ ਹੈ? ਮਹਾਂ ਬਈ ਉਹ ਇੱਕ ਆਵਾਜ਼ ਹੈ, ਬੰਦਾ ਬੇਦੋਸ਼ ਹੈ, ਇੱਕ ਚੈਨੀ ਚੋਰੀ ਕਰੂਗਾ ਇਹੋ ਜਿਹਾ ਬੰਦਾ? ਤੁਸੀਂ ਐਂ ਦੱਸੋ ਵੀ ਉਹ ਬੰਦਾ ਇਹ ਕੰਮ ਕਰ ਸਕਦਾ? ਤੁਸੀਂ ਆਪਦੇ ਜ਼ਮੀਰ ਤੋਂ ਪੁੱਛੋ, ਐਡਾ ਬੰਦਾ ਪੈਸੇ ਕਮਾਉਣ ਵਾਲਾ ਇੱਕ ਚੈਨੀ ਚੋਰੀ ਕਰੂਗਾ? ਤੁਸੀਂ ਸਾਨੂੰ ਕਿਉਂ ਰੋਕ ਰਹੇ ਹੋ? ਸਾਨੂੰ ਸਮਝਾਉਂਦੇ ਸੀ ਅਸੀਂ ਪਿੰਡਾਂ ਵਿੱਚ ਦੀ 70 ਕਿਲੋਮੀਟਰ ਬਾਈ, ਬਹੁਤ ਮੁਸ਼ਕਿਲ।
ਪ੍ਰਸ਼ਾਸਨ ਤਾਂ ਕਹਿੰਦਾ ਭਾਨਾ ਬਲੈਕਮੇਲਰ ਆ, ਬਲੈਕਮੇਲ ਕਰਦਾ ਰਿਹਾ।
ਬਾਈ ਸਾਨੂੰ ਰੋਕਿਆ ਗਿਆ, ਬਲੈਕਮੇਲਰ ਕੋਈ ਨਹੀਂ ਬਾਈ, ਮੈਂ ਸਬੂਤ ਦਿਓ ਜਿਹੜੀ ਕੁੜੀ ਨੇ ਉਹ ਤੇ ਪਰਚਾ ਕਰਾਇਆ ਹੈ। ਤੁਸੀਂ ਐਂ ਦੱਸੋ ਵੀ ਉਹਤੇ ਕੋਈ ਲਾਇਸੈਂਸ ਹੈਗਾ, ਕੋਈ ਅਥਾਰਟੀ ਹੈਗੀ ਹੈ? ਤੁਸੀਂ ਪੱਤਰਕਾਰ ਹੋ, ਤੁਹਾਡੇ ਕੋਲੇ ਸਾਰਾ ਕੁਝ ਹੋਊਗਾ ਪ੍ਰੂਫ। ਉਸ ਦਾ ਪਰਚਾ ਵਿੱਧ ਲਿਆ ਤੁਸੀਂ ਬਾਈ, ਕਿਸੇ ਨੂੰ ਕੋਈ ਇਨਸਾਫੀ ਨਹੀਂ ਬਾਈ। ਬਹੁਤ ਪਿੰਡਾਂ ਵਿੱਚ ਦੀ ਮੁਸ਼ਕਲਾਂ ਵਿੱਚ ਦੀ ਆਏ ਹਾਂ ਅਸੀਂ, ਪਰ ਜਨੂਨ ਸੀ ਸਾਡੇ 'ਚ ਆਉਣ ਦਾ
ਡਰ ਨਹੀਂ ਲੱਗਿਆ ਵੀ ਜੇ ਭਾਨੇ ਤੇ ਜਿਵੇਂ ਹੋ ਰਿਹਾ ਜਾਂ ਜਿਵੇਂ ਪੁਲਿਸ ਲੱਗੀ ਹੋਈ ਹੈ ਵੀ ਕੋਈ ਤੁਹਾਡੇ ਤੇ ਪਰਚੇ?
ਬਾਈ। ਹਾਂ ਦਾ ਨਾਰਾ ਮਾਰਨ ਆਇਆ।
ਜਿੱਥੇ ਪਹਿਲਾਂ 3 ਲੱਖ ਮਾਰਤਾ, 8 ਲੱਖ ਨਸ਼ਿਆਂ ਨਾਲ ਮਾਰਤਾ, ਹੋਰ ਮਰ ਜਾਂਗੇ ਯਾਰ ਅਸੀਂ। ਕਿੱਡੀ ਗੱਲ ਆ, ਜਿੱਥੇ ਇੰਨੇ ਮਾਰਦੇ 10 ਲੱਖ 47 ਚ ਮਾਰਤਾ, 3 ਲੱਖ ਗੋਲੀਆਂ ਨਾਲ ਪਹਿਲਾਂ ਭੁੰਨਤਾ, 8 ਲੱਖ ਹੁਣ 10 ਸਾਲਾਂ ਚ ਨਸ਼ਾ ਨਾਲ ਮਾਰਤਾ, ਹੋਰ ਮਰ ਜਾਂਗੇ ਯਾਰ, ਕਿੱਡੀ ਗੱਲ ਆ।
ਬਾਈ ਯਾਰ ਸੱਚੀ ਜੀ ਗੱਲ ਦੱਸਾਂ, ਜੇ ਹੁਣ ਦੇਖ ਉਰੇ ਆਇਆ, ਠੀਕ ਹੈ, ਉਰੇ ਆਇਆ ਤਾਂ ਫਿਰ ਐਂ ਲਾ ਲਾ ਵੀ ਸਿਰ ਦੇ ਵੀ ਸਕਦੇ ਆ, ਕੁਝ ਵੀ ਹੋ ਜੇ ਕੋਈ ਟੈਨਸ਼ਨ ਨਹੀਂ ਹੈਗੀ ਸਾਨੂੰ, ਕੋਈ ਫਿਕਰ ਨਹੀਂ, ਠੀਕ ਹੈ।
ਮਰੇ ਤਾਂ ਹੁਣ ਪਈਆਂ ਟੈਨਸ਼ਨ ਫਰੀ ਹੋ ਗਿਆ।
ਜਿੱਦਾਂ ਮਰਜ਼ੀ ਕੋਈ ਮਰਜ਼ੀ ਗੱਲ ਹੋ ਜੇ, ਅਸੀਂ ਬਾਈ ਡਟਵਾਂ ਜਵਾਬ ਦੇਵਾਂਗੇ। ਤੇ ਦੂਜੀ ਗੱਲ ਭਰਾਵਾ, ਇਹਨਾਂ ਨੇ ਪੰਜਾਬ ਦਾ ਬੁਰਾ ਹਾਲ ਕਰਤਾ ਇਹਨਾਂ ਨੇ, ਜਿਵੇਂ ਹੁਣ ਮੈਂ ਗਾਲ ਨਹੀਂ ਕਹਿਣਾ ਚਾਹੁੰਦਾ, ਵੀ ਐਂ ਲਾ ਲਾ ਵੀ ਖਤਮ ਹੀ ਕਰਤੀ ਗੱਲ ਯਾਰ।